ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਕੀ ਹਾਲ ਚਾਲ? ਆਸ ਕਰਦਾ ਚੜ੍ਹਦੀ ਕਲਾ ਚ ਹੋਵੋਗੇ। ਅੱਜ ਅਸੀਂ ਰਿਐਕਸ਼ਨ ਕਰਨ ਲੱਗੇ ਹਾਂ ਜੀ ਗਾਣਾ ਕਰਨ ਔਜਲੇ ਦਾ On top to.
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕੀ ਹਾਲ ਚਾਲ? ਆਸ ਕਰਦਾ ਚੜ੍ਹਦੀ ਕਲਾ 'ਚ।
ਲਿਖਿਆ ਗਾਇਆ ਹਮੇਸ਼ਾ ਦੀ ਤਰ੍ਹਾਂ ਕਰਨ ਔਜਲੇ ਨੇ ਤੇ music ਹੈ ਪ੍ਰੂਫ ਦਾ, ਤੇ ਕਰਨ ਔਜਲੇ ਬਾਈ ਦੇ ਆਪਣੇ ਪੇਜ ਤੇ ਪਾਇਆ ਗਿਆ।
ਅੱਜ ਅਸੀਂ ਰਿਐਕਸ਼ਨ ਕਰਨ ਲੱਗੇ ਹਾਂ ਜੀ ਗਾਣਾ ਕਰਨ ਔਜਲੇ ਦਾ On Top, ਲਿਖਿਆ ਗਾਇਆ ਹਮੇਸ਼ਾ ਦੀ ਤਰ੍ਹਾਂ ਕਰਨ ਔਜਲੇ ਨੇ।
ਕਰਦੇ ਹਾਂ ਸ਼ੁਰੂ ਵੀਡੀਓ, ਆਜੋ।
ਮਿਊਜ਼ਿਕ ਹੈ ਪ੍ਰੂਫ ਦਾ, ਕਰਨ ਔਜਲੇ ਬਾਈ ਦੇ ਆਪਣੇ ਪੇਜ ਤੇ ਪਾਇਆ ਗਿਆ। ਕਰਦੇ ਸ਼ੁਰੂ ਵੀਡੀਓ, ਆਜੋ।
ਉੱਤੇ ਦੇਖ।
Yeah, proof.
Karan, where are you at?
ਉੱਤੇ ਦੇਖ, ਉਹਦੇ ਉੱਤੇ ਦੇਖ, ਉੱਤੇ ਕੌਣ ਉੱਤੇ ਮੈਂ, ਡਾਲਰ ਕੁੱਟੇ ਦੇਖ, ਉੱਤੇ ਕੌਣ ਕੁੱਟਾ ਮੈਂ, ਦਿਲ ਲੁੱਟੇ ਦੇਖ, ਲੁੱਟੇ ਕੌਣ ਲੁੱਟਾ ਮੈਂ, ਉਹਦੇ ਉੱਤੇ ਦੇਖ, ਉੱਤੇ ਕੌਣ ਉੱਤੇ ਮੈਂ। ਤੂੰ ਕਰੀ ਮੈਨੂੰ ਹਾਈਲਾਈਟ, ਪਰ ਹੁਣ ਮੈਨੂੰ ਕਰਨੀ ਤਾਂ ਵਾਇਲੇਟ ਹੈ। ਪਲੇਨ ਤੇਰਾ ਵਾਇਲੇਟ, ਮੇਰੀ ਜੈਟ ਤੇ ਬੈਟ ਸਭ ਪ੍ਰਾਈਵੇਟ ਹੈ। ਵੈਰੀ ਕਰਤੇ ਮੈਂ ਵਾਇਲੇਟ, ਮੈਨੂੰ ਸਮਝ ਨਹੀਂ ਆਉਂਦੀ ਨੀ ਵਾਈ ਹੇਟ ਹੈ। ਤੇਰਾ ਸੂਟ ਕੁੜੇ ਵਾਇਲੇਟ, ਜਿਹਨੂੰ ਦੇਖ ਹੁੰਦੀ ਅੱਖ ਮੇਰੀ ਡਾਇਲੇਟ ਹੈ। ਗਲੀਆਂ ਟੁੱਟੀਆਂ ਵੱਡੀਆਂ ਗਈਆਂ, ਧੌਣਾਂ ਨਹੀਂ ਚੁੱਕੀਆਂ, ਖਾਧੀਆਂ ਰੁੱਖੀਆਂ ਸੁੱਕੀਆਂ, ਕਿਸੇ ਨੇ ਬਾਤਾਂ ਨਹੀਂ ਪੁੱਛੀਆਂ। ਕੱਸੀਆਂ ਜੁੱਤੀਆਂ ਨੱਕਾਂ ਨਾ ਕੱਢੀਆਂ, ਲੀਕਾਂ ਨਹੀਂ ਮੁੱਕੀਆਂ, ਅਸੀਂ ਕਿੰਗੀ ਉਹ ਦੁੱਕੀਆਂ ਛਿੱਕੀਆਂ, ਗੋਰੀਏ ਗੱਲਾਂ ਹੀ ਮੁੱਕੀਆਂ। ਪਰ ਛੱਡ ਤੇਰੇ ਸੀ ਟੂ, ਅੱਜ ਸ਼ੋਅ ਕਰਾਂ ਤੈਨੂੰ what we do. ਮੈਨੂੰ ਪੁੱਛਦੀ ਏਂ ਕੀ ਤੂੰ, ਕੀ ਤੈਨੂੰ ਦੱਸਾਂ I'm a G two. We twelve you're V two, ਮੇਰਾ show O two that's a P two. ਬੜਾ ਕਰੇ ਜੀ ਜੀ ਤੂੰ, but I don't think I need to। ਲੋਕੀ ਸੁੱਤੇ ਦੇਖ, ਉੱਠੇ ਕੌਣ ਪੁੱਠਾ ਮੈਂ, ਲੋਕੀ ਸਿੱਧੇ ਦੇਖ, ਪੁੱਠੇ ਕੌਣ ਪੁੱਠਾ ਮੈਂ। ਉਹਦੇ ਉੱਤੇ ਦੇਖ, ਉੱਤੇ ਕੌਣ ਉੱਤੇ ਮੈਂ, ਡਾਲਰ ਕੁੱਟੇ ਦੇਖ, ਉੱਤੇ ਕੌਣ ਕੁੱਟਾ ਮੈਂ, ਦਿਲ ਲੁੱਟੇ ਦੇਖ, ਲੁੱਟੇ ਕੌਣ ਲੁੱਟਾ ਮੈਂ। ਉਹਦੇ ਉੱਤੇ ਦੇਖ, ਉੱਤੇ ਕੌਣ ਉੱਤੇ ਮੈਂ। ਤੂੰ ਕਰੀ ਮੈਨੂੰ ਹਾਈਲਾਈਟ, ਪਰ ਹੁਣ ਮੈਨੂੰ ਕਰਨੀ ਤਾਂ ਵਾਇਲੇਟ ਹੈ। ਪਲੇਨ ਤੇਰਾ ਵਾਇਲੇਟ, ਮੇਰੀ ਜੈਟ ਤੇ ਬੈਟ ਸਭ। ਹੱਥ ਜੇਬਾਂ 'ਚ ਹੁੰਦੇ ਨੇ, ਹੈਡ ਉੱਤੇ ਨੂੰ ਗੈਰਾਂ 'ਚ, ਕੱਪ ਹੱਥਾਂ 'ਚ ਫੜੇ ਨੇ, ਰੈੱਡ ਬਾਟਮ ਪੈਰਾਂ 'ਚ। ਚੌਵੀ ਸੱਤ ਪੱਟੂ ਰੈਡੀ, ਸਾਡਾ ਵੀਕ ਡੇ ਵੀ ਐਂਡ।
ਆਹਾ
ਕਾਲਾ ਸ਼ੱਕ ਅੱਖ ਕੈੜੀ, ਥੋੜਾ ਬਚ ਕੇ ਫਰੈਂਡ। ਡਾਇਮੰਡ ਕੱਟ ਡਾਊਨ, ਮੇਰੇ ਗੋਟੇ ਉੱਤੇ ਰੋਲੀ ਦੇਖ ਬਸ ਡਾਊਨ। ਯੂਕੇ ਕਰਾਂ ਟੱਚ ਡਾਊਨ, ਕਰਾਂ ਮੇਫੇਅਰ ਲੰਡਨ ਸ਼ਟ ਡਾਊਨ। ਕਰ ਨਖਰੇ ਨਾ ਕਾਮ ਡਾਊਨ, ਚਿਲ ਕਰਨਾ ਤਾਂ ਗੋਰੀਏ ਨਹੀਂ ਕਾਮ ਡਾਊਨ। ਦੋ ਪੈਗ ਰਾਮ ਡਾਊਨ, ਫਿਰ ਮਿੱਤਰਾਂ ਨੂੰ ਕਹੇਂਗੀ ਤੂੰ ਆਮ ਡਾਊਨ। ਬੋਲੇ ਜ਼ਮਾਨਾ, ਜਿੱਥੋਂ ਮੈਂ ਲੰਘਾ ਫੇ ਬੰਦ ਜ਼ਬਾਨ। ਟਾਈਮ ਜਮਾਨਾ ਹੈਗਾ ਨਹੀਂ, ਤਾਂ ਹੀ ਤਾਂ ਟਾਈਮ ਜ਼ਮਾਨਾ। ਪਿੱਛੇ ਰਕਾਨਾ, ਗੱਡੀ ਦੇ ਮਿਰਰ ਤੇ ਬੰਨਾ ਬੰਡਾਨਾ। I'm in Havana, Cuba ਚ ਬੈਠਾ ਮੈਂ ਟੋਨੀ ਮੋਂਟਾਨਾ।
ਆਹਾ
ਕੁੜੇ ਮੈਂ ਜੋ ਵੀ ਕਰਾਂ, ਛੇਤੀ ਕਰਦਾ ਨੀ ਯਾਰ ਕਦੇ ਫੀਚਰਾਂ। ਉਹ ਤਾਂ ਕਰਦਾ ਨੀ ਟੀਚਰਾਂ, ਪਰ ਨਵੇਂ ਜਵਾਕਾਂ ਦਾ ਮੈਂ ਟੀਚਰ ਆਂ। ਕਰਾਂ ਜਿਵੇਂ ਮੈਂ ਡਿਲੀਵਰ ਬਾਰਸ, ਮੇਰੇ ਘਰੇ ਲੈਂਬੋ ਕਰਦੀ ਡਿਲੀਵਰ ਕਾਰਸ। ਯੂਨੀਵਰਸ ਤੇ ਈਲੋਨ ਮਸਕ, ਮੈਂ ਮੈਨੂੰ ਇਦਾਂ ਲੱਗਦਾ ਕਿ I'm on Mars। ਲੋਕੀ ਜੁੜੇ ਦੇਖ, ਟੁੱਟੇ ਕੌਣ ਟੁੱਟਾ ਮੈਂ, ਲੋਕੀ ਸਿੱਧੇ ਦੇਖ, ਪੁੱਠੇ ਕੌਣ ਪੁੱਠਾ ਮੈਂ। ਉਹਦੇ ਉੱਤੇ ਦੇਖ, ਉੱਤੇ ਕੌਣ ਉੱਤੇ ਮੈਂ, ਡਾਲਰ ਕੁੱਟੇ ਦੇਖ, ਉੱਤੇ ਕੌਣ ਕੁੱਟਾਂ ਮੈਂ, ਦਿਲ ਲੁੱਟੇ ਦੇਖ। ਲੁੱਟੇ ਕੌਣ ਲੁੱਟਾਂ ਮੈਂ, ਉਹਦੇ ਉੱਤੇ ਦੇਖ। ਉੱਤੇ ਕੌਣ ਉੱਤੇ ਮੈਂ।
ਹਾਂਜੀ, ਗਾਣਾ ਉਹੀ ਵਧੀਆ, ਹੁੱਕ ਲਾਈਨ ਸੇਮ ਆ, ਉੱਤੇ ਦੇਖ ਉੱਤੇ ਕੌਣ ਉੱਤੇ ਮੈਂ, ਤੇ ਬਾਕੀ ਵਿੱਚੋਂ ਚੇਂਜ ਕੀਤਾ ਬਾਈ ਨੇ, ਉਹੀ ਰੈਮ ਤਾਂ ਸੇਮ ਆ ਉੱਦਾਂ ਹੀ,
ਹਾਂਜੀ, ਗਾਣਾ ਉਹੀ ਵਧੀਆ, ਹੁੱਕ ਲਾਈਨ ਸੇਮ ਆ, ਉੱਤੇ ਦੇ ਉੱਤੇ ਕੌਣ ਉੱਤੇ ਮੈਂ, ਤੇ ਬਾਕੀ
ਤੇ ਮਿਊਜ਼ਿਕ ਵੀ ਸੇਮ ਹੈ, ਥੋੜ੍ਹਾ ਜਿਹਾ ਫਰਕ ਲੱਗਾ ਮੈਨੂੰ, ਬਾਕੀ ਤਾਂ ਕੋਈ ਜ਼ਿਆਦਾ ਨਹੀਂ, ਬਟ
ਬਾਈ ਰੈਮ ਤਾਂ ਸੇਮ ਆ ਉੱਦਾਂ ਹੀ, ਤੇ ਮਿਊਜ਼ਿਕ ਵੀ ਸੇਮ ਹੈ, ਥੋੜ੍ਹਾ ਜਿਹਾ ਫਰਕ ਲੱਗਾ।
ਠੀਕ ਹੈ ਗਾਣਾ। ਬਟ ਪਹਿਲੇ ਵਾਲਾ ਜੋ ਪਹਿਲੇ ਵਾਲੇ ਸੀ ਉਹਦੇ ਨਾਲ ਦਾ ਤਾਂ ਨਹੀਂ ਬਣਿਆ। ਚਲੋ ਕੋਈ ਗੱਲ ਨਹੀਂ, ਸੁਣੋ ਗਾਣਾ ਵਧੀਆ।
ਠੀਕ ਹੈ ਗਾਣਾ, ਪਹਿਲੇ ਵਾਲਾ ਪਹਿਲੇ ਵਾਲਾ ਉਹਦੇ ਨਾਲ ਦਾ ਤਾਂ ਨਹੀਂ ਬਣਿਆ।
ਮਿਲਦੇ ਹਾਂ ਅਗਲੀ ਵੀਡੀਓ 'ਚ। ਸਤਿ ਸ੍ਰੀ ਅਕਾਲ।
ਚਲੋ ਕੋਈ ਗੱਲ ਨਹੀਂ।